ਜੀ ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਪਿਛਲੇ ਕੁਝ ਹਫ਼ਤਿਆਂ ਤੋਂ ਹਨਾ ਇਹੀ ਖਬਰਾਂ ਆਪਾਂ ਸੁਣਦੇ ਆ ਰਹੇ ਹਾਂ ਜੋ ਆਪਣੇ ਵੀਰ ਅਮਰੀਕਾ ਤੋਂ ਡਿਪੋਰਟ ਹੋ ਕੇ ਇੰਡੀਆ ਵਾਪਸ ਭੇਜੇ ਜਾ ਰਹੇ ਨੇ। ਇਹੀ ਚਰਚਾ ਜ਼ਿਆਦਾਤਰ ਹੁਣ ਆਪਾਂ ਨਿਊਜ਼ ਵਿੱਚ ਸੁਣ ਰਹੇ ਹਾਂ, ਪਰ ਇਦਾਂ ਦੇ ਹੁਣ ਬਹੁਤ ਸਾਰੇ ਦੇਸ਼ ਨੇ ਜੋ ਸੇਮ ਅਮਰੀਕਾ ਦੇ ਰਸਤੇ ਚੱਲਣਗੇ ਆਉਣ ਵਾਲੇ ਟਾਈਮ ਵਿੱਚ। ਖਾਸ ਕਰਕੇ ਹੁਣ ਇੱਥੇ ਗੱਲ ਜਰਮਨੀ ਦੀ ਹੋ ਰਹੀ ਆ। ਜਰਮਨੀ ਵਿੱਚ ਪਿਛਲੇ ਕੁਝ ਕੁ ਮਹੀਨਿਆਂ ਵਿੱਚ ਇਦਾਂ ਦੇ ਹਾਦਸੇ ਹੋਏ ਜਿਹਦੇ ਕਰਕੇ ਇਲੀਗਲ ਇਮੀਗ੍ਰੈਂਟਾਂ ਦੇ ਪ੍ਰਤੀ ਕਾਫੀ ਨਫ਼ਰਤ ਫੈਲਾਈ ਜਾਂਦੀ ਆ। ਮਤਲਬ ਲੋਕਾਂ ਦੇ ਮਨ ਵਿੱਚ ਕਾਫੀ ਨਫ਼ਰਤ ਆ ਉਹ ਲੋਕਾਂ ਲਈ ਜਿਹੜੇ ਲੋਕ ਇਲੀਗਲੀ ਬਾਰਡਰ ਕ੍ਰਾਸ ਕਰਕੇ ਆਉਂਦੇ ਨੇ ਤੇ ਉੱਥੇ ਅਸਾਈਲਮ ਦਾ ਕੇਸ ਲਾ ਦਿੰਦੇ ਨੇ। ਕਈ ਲੋਕ ਮਜਬੂਰੀ ਕਰਕੇ ਆਉਂਦੇ ਨੇ, ਕਈਆਂ ਨੂੰ ਸੱਚੀ ਖਤਰਾ ਹੁੰਦਾ ਹਨਾ, ਉਹ ਤਾਂ ਕਰਕੇ ਮਜਬੂਰੀ ਕਰਕੇ ਇਹ ਚੀਜ਼ਾਂ ਕਰਦੇ ਨੇ। ਪਰ ਕਈ ਲੋਕ ਉਹਨਾਂ ਚੋਂ ਹੁੰਦੇ ਨੇ, 1-2% ਹੁੰਦੇ ਨੇ ਹਨਾ, ਜੋ ਸਾਰਿਆਂ ਲਈ ਸਾਰਾ ਸਿਸਟਮ ਖਰਾਬ ਕਰ ਦਿੰਦੇ ਨੇ। ਹੁਣ ਖਾਸ ਕਰਕੇ ਆ 10 ਕੁ ਦਿਨ ਪਹਿਲਾਂ ਜਰਮਨੀ ਵਿੱਚ ਇੱਕ ਇਦਾਂ ਦਾ ਇਨਸੀਡੈਂਟ ਹੋਇਆ ਸੀ ਜਿੱਥੇ ਵਰਕਰ ਯੂਨੀਅਨ ਦਾ ਪ੍ਰੋਟੈਸਟ ਚੱਲ ਰਿਹਾ ਸੀ, ਲੋਕ ਆਪਦੇ ਹੱਕਾਂ ਲਈ ਪ੍ਰੋਟੈਸਟ ਕਰ ਰਹੇ ਸੀ। ਜਦੋਂ ਉਹ ਪ੍ਰੋਟੈਸਟ ਕਰ ਰਹੇ ਸੀ, ਉਹ ਬੰਦਿਆਂ ਉੱਤੇ ਗੱਡੀ ਚਾੜ੍ਹ ਦਿੱਤੀ। ਜਿਹਨੇ ਗੱਡੀ ਚਾੜ੍ਹੀ ਉਹ 24 ਸਾਲ ਦਾ ਮੁੰਡਾ ਸੀਗਾ ਜੋ ਕਿ ਅਫਗਾਨਿਸਤਾਨ ਤੋਂ ਜਰਮਨੀ ਆਇਆ ਸੀ ਤੇ ਅਸਾਈਲਮ ਦੇ ਕੇਸ ਤੇ ਆਇਆ ਸੀਗਾ। ਹੁਣ ਜਦੋਂ ਇਹ ਚੀਜ਼ ਲੋਕਾਂ ਨੂੰ ਪਤਾ ਲੱਗਦੀ ਆ, ਖਾਸ ਕਰਕੇ ਹੁਣ ਜਿਹੜੇ ਜਰਮਨ ਦੇ ਲੋਕ ਨੇ, ਉੱਥੇ ਦੇ ਗੋਰੇ ਨੇ, ਉਹਨਾਂ ਦੇ ਮਨ ਵਿੱਚ ਤਾਂ ਬਹੁਤ ਇਹ ਸਵਾਲ ਪੈਦਾ ਹੁੰਦਾ ਹਨਾ ਵੀ ਸਰਕਾਰ ਜੋ ਬਾਹਰਲੇ ਲੋਕ ਮੰਗਾਉਂਦੀ ਆ ਤੇ ਉਹਨਾਂ ਨੂੰ ਇੰਨੇ ਸਾਰੇ ਪੈਸੇ ਦਿੰਦੀ ਆ ਤੇ ਉਹ ਲੋਕ ਇੱਥੇ ਕ੍ਰਾਈਮ ਕਰਦੇ ਨੇ, ਵੀ ਉਹ ਵਾਪਸ ਕਿਉਂ ਨਹੀਂ ਭੇਜੇ ਜਾਂਦੇ, ਉਹਨਾਂ ਨੂੰ ਕਿਉਂ ਨਹੀਂ ਕੋਈ ਇਦਾਂ ਦੀ ਸਜ਼ਾ ਦਿੱਤੀ ਜਾਂਦੀ ਹਨਾ ਜੋ ਉਹਨਾਂ ਨੂੰ ਪੂਰੀ ਭੁਗਤਣੀ ਪਵੇ। ਤੇ 2 ਕੁ ਮਹੀਨੇ ਪਹਿਲਾਂ ਜਰਮਨੀ ਵਿੱਚ ਇੱਕ ਹੋਰ ਬੰਦੇ ਨੇ ਗੱਡੀ ਚਾੜ੍ਹੀ ਸੀ ਲੋਕਾਂ ਉੱਤੇ। ਉਦੋਂ ਜਰਮਨੀ ਵਿੱਚ ਕ੍ਰਿਸਮਸ ਮਾਰਕੀਟ ਲੱਗੀ ਹੋਈ ਸੀਗੀ, ਤਾਂ ਲੋਕ ਉੱਥੇ ਆਏ ਹੋਏ ਸੀਗੇ, ਆਪਦੀ ਫੈਮਲੀਆਂ ਨਾਲ ਫਿਰਦੇ ਸੀ ਤੇ ਉਹਨਾਂ ਉੱਤੇ ਵੀ ਇੱਕ ਇਮੀਗ੍ਰੈਂਟ ਨੇ ਗੱਡੀ ਚਾੜ੍ਹਤੀ। ਜੋ ਸਰਕਾਰ ਜਦੋਂ ਇੱਕ ਸਿਸਟਮ ਬਣਾਉਂਦੀ ਆ, ਉਹ ਤਾਂ ਬਣਾਉਂਦੀ ਆ ਵੀ ਜਿਹੜੇ ਲੋਕਾਂ ਨੂੰ ਸੱਚੀ ਉਹ ਚੀਜ਼ ਦੀ ਲੋੜ ਆ ਉਹ ਇੱਥੇ ਆ ਸਕਦੇ ਆ, ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਪਰ ਜਦੋਂ ਸਿਸਟਮ ਦਾ ਮਿਸਯੂਜ਼ ਕੀਤਾ ਜਾਂਦਾ, ਉਹਦਾ ਫਾਇਦਾ ਉਠਾਇਆ ਜਾਂਦਾ, ਤਾਂ ਤੁਹਾਨੂੰ ਪਤਾ ਹਰੇਕ ਚੀਜ਼ ਦਾ ਇੱਕ ਐਂਡ ਹੁੰਦਾ, ਸਰਕਾਰ ਵੀ ਉਹ ਚੀਜ਼ ਬੰਦ ਕਰਨਾ ਸ਼ੁਰੂ ਕਰ ਦਿੰਦੀ ਆ। 23 ਫਰਵਰੀ ਤੋਂ ਬਾਅਦ ਜਰਮਨੀ ਵਿੱਚ ਹੁਣ ਇਲੈਕਸ਼ਨ ਆਉਣ ਜਾ ਰਹੇ ਨੇ ਤੇ ਖਾਸ ਕਰਕੇ ਜਰਮਨੀ ਦੀ ਇਲੈਕਸ਼ਨ ਵਿੱਚ ਇੱਕ ਇਦਾਂ ਦੀ ਪਾਰਟੀ ਖੜੀ ਆ, AfD party, ਤੇ ਉਹ ਪਾਰਟੀ ਦੀ ਮੇਨ ਜੋ ਕੈਂਡੀਡੇਟ ਆ ਉਹ ਹੈਗੀ ਆ ਐਲਿਸ ਵੇਡਲ, ਤੇ ਉਹਨਾਂ ਦਾ ਮੇਨ ਏਜੰਡਾ ਹੈਗਾ ਹੀ ਸਾਰਾ ਐਂਟੀ ਇਮੀਗ੍ਰੇਸ਼ਨ ਤੇ ਆ। ਉਹ ਇਦਾਂ ਕਹਿੰਦੇ ਨੇ ਵੀ ਜੇ ਅਸੀਂ ਜਿੱਤਾਂਗੇ, ਜੇ ਸਾਨੂੰ ਮੌਕਾ ਦਿੱਤਾ ਜਾਊਗਾ, ਤਾਂ ਜਿੰਨੇ ਵੀ ਇਲੀਗਲ ਇਮੀਗ੍ਰੈਂਟ ਨੇ ਉਹਨਾਂ ਨੂੰ ਅਸੀਂ ਬਾਹਰ ਕੱਢ ਦੇਣਾ। ਖਾਸ ਕਰਕੇ ਜਿਹੜੇ ਹੁਣ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਊਗਾ। ਉਹ ਬਿਲਕੁਲ ਨਹੀਂ ਚਾਹੁੰਦੇ ਹੈਗੇ ਵੀ ਜਰਮਨੀ ਵਿੱਚ ਹੋਰ ਲੋਕ ਆਉਣ, ਉੱਥੇ ਆ ਕੇ ਅਸਾਈਲਮ ਦਾ ਕੇਸ ਲਾਉਣ, ਹੋਰ ਇਲੀਗਲੀ ਲੋਕ ਉੱਥੇ ਵੜਨ। ਉਹ ਕਹਿੰਦੇ ਨੇ ਬਿਲਕੁਲ ਅਸੀਂ ਦੁਨੀਆ ਨੂੰ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਵੀ ਜਰਮਨੀ ਦੇ ਦਰਵਾਜ਼ੇ ਹੁਣ ਤੁਹਾਡੇ ਲਈ ਬੰਦ ਨੇ। ਸੋ ਜੇ ਉਹ ਪਾਰਟੀ ਜਿੱਤ ਜਾਂਦੀ ਆ ਤਾਂ ਜਰਮਨੀ ਜਾਣਾ ਹੋਰ ਔਖਾ ਹੋ ਜਾਣਾ। ਜਰਮਨੀ ਦੇ ਜੋ ਰੂਲ ਨੇ, ਉਹ ਹੋਰ ਜ਼ਿਆਦਾ ਸਟ੍ਰਿਕਟ ਹੋ ਜਾਣਗੇ, immigration ਰੂਲ ਨੇ ਜੋ। ਮੇਨ ਉਹਨਾਂ ਨੇ ਕਲੀਅਰਲੀ ਮੈਸੇਜ ਦਿੱਤਾ ਜਦੋਂ ਪ੍ਰੈਸ ਕਾਨਫਰੰਸ ਵਿੱਚ ਵੀ ਜਾਂਦੇ ਨੇ ਵੀ ਜਿਹੜੇ ਇਮੀਗ੍ਰੈਂਟਸ ਇੱਥੇ ਆ ਕੇ ਨੁਕਸਾਨ ਕਰਦੇ ਨੇ, ਗਲਤ ਕੰਮ ਕਰਦੇ ਨੇ, ਕੰਟਰੀਬਿਊਸ਼ਨ ਨਹੀਂ ਦਿੰਦੇ ਹੈਗੇ ਜਰਮਨੀ ਦੀ ਸੁਸਾਇਟੀ ਨੂੰ, ਜਰਮਨੀ ਦੀ ਇਕੋਨੋਮੀ ਨੂੰ, ਤਾਂ ਉਹਨਾਂ ਨੂੰ ਅਸੀਂ ਬਾਹਰ ਕੱਢ ਦਾਂਗੇ, ਉਹਨਾਂ ਨੂੰ ਬਾਹਰ ਕੱਢਿਆ ਜਾਊਗਾ। ਤੇ ਖਾਸ ਕਰਕੇ ਜਿਹੜੇ ਇੱਥੇ ਆ ਕੇ ਅਸਾਈਲਮ ਸੀਕ ਕਰਦੇ ਨੇ, ਉਹ ਵੀ ਸਿਸਟਮ ਅਸੀਂ ਬੰਦ ਕਰ ਦੇਣਾ। ਜਿਹਦੇ ਕੋਲ ਪੇਪਰ ਨਹੀਂ ਹੈਗੇ, ਉਹ ਜਰਮਨੀ ਨਹੀਂ ਰਹਿ ਸਕਦਾ, ਉਹ ਬਾਹਰ ਕੱਢਿਆ ਜਾਊਗਾ। ਇਕੱਲਾ ਜਰਮਨੀ ਨਹੀਂ, ਇਟਲੀ ਨੇ ਵੀ ਹੁਣ ਇਦਾਂ ਦੀ ਚੀਜ਼ ਕੀਤੀ ਆ। ਇਟਲੀ ਨੇ ਹੁਣ ਇਦਾਂ ਦਾ ਰੂਲ ਲਿਆਂਦਾ ਵੀ ਜਿਹੜੇ ਵੀ ਲੋਕ ਇੱਥੇ ਆ ਕੇ ਅਸਾਈਲਮ ਦਾ ਕੇਸ ਲਾਉਂਦੇ ਨੇ, ਤਾਂ ਉਹਨਾਂ ਨੂੰ ਅਲਬੇਨੀਆ ਭੇਜ ਦਿੱਤਾ ਜਾਊਗਾ। ਉੱਥੇ ਡਿਟੈਂਸ਼ਨ ਸੈਂਟਰ ਬਣੇ ਨੇ, ਉੱਥੇ ਕੈਂਪ ਬਣੇ ਨੇ ਤੇ ਉੱਥੇ ਰੱਖੇ ਜਾਣਗੇ ਲੋਕ। ਇਟਲੀ ਵਿੱਚ ਪਿਛਲੇ ਕੁਝ ਕੁ ਸਾਲ ਤੋਂ ਅਸਾਈਲਮ ਦੇ ਕੇਸ ਲਾਉਣ ਵਾਲੇ ਨੰਬਰ ਬਹੁਤ ਜ਼ਿਆਦਾ ਵੱਧ ਰਹੇ ਨੇ। ਇਹ ਚੀਜ਼ ਸਰਕਾਰ ਨੂੰ ਹੁਣ ਬਹੁਤ ਮਹਿੰਗੀ ਪੈਣ ਲੱਗ ਗਈ, ਕਿਉਂਕਿ ਜਦੋਂ ਵੀ ਇੱਕ ਬੰਦਾ ਕੋਈ ਕੰਟਰੀ 'ਚ ਜਾ ਕੇ ਅਸਾਈਲਮ ਦਾ ਕੇਸ ਲਾਉਂਦਾ, ਉਹਦਾ ਬਹੁਤ ਖਰਚਾ ਆਉਂਦਾ। ਇੱਕ ਬੰਦੇ ਦਾ ਹੀ ਬਹੁਤ ਖਰਚਾ ਸਰਕਾਰ ਨੂੰ ਝੱਲਣਾ ਪੈਂਦਾ। ਸਭ ਤੋਂ ਪਹਿਲਾਂ ਤਾਂ ਉਹਨੂੰ ਮੈਡੀਕਲ ਫ੍ਰੀ ਦਿੱਤੀ ਜਾਂਦੀ ਆ, ਉਹਨੂੰ ਹਰ ਮਹੀਨੇ ਪੈਸੇ ਵੀ ਦਿੱਤੇ ਜਾਂਦੇ ਨੇ ਵੀ ਆਪਦਾ ਉਹ ਗਰੋਸਰੀ ਵਗੈਰਾ ਖਰਚਾ ਪਾਣੀ ਕਰ ਸਕੇ, ਹਨਾ, ਜੇ ਉਹਨੇ ਕੁਛ ਖਾਣ ਪੀਣ ਨੂੰ ਲੈਣਾ, ਉਹ ਆਪਦਾ ਲੈ ਸਕਦਾ। ਤੀਸਰੀ ਚੀਜ਼ ਇਹ ਆ ਵੀ ਉਹਨੂੰ ਰਹਿਣ ਨੂੰ ਇੱਕ ਬਿਲਕੁਲ ਫ੍ਰੀ 'ਚ ਜਗ੍ਹਾ ਦਿੱਤੀ ਜਾਂਦੀ ਆ। ਇਹ ਹਰ ਕੋਈ ਦੇਸ਼ 'ਚ ਇਹ ਲਾਅ ਆ, ਹਨਾ, ਇਕੱਲਾ ਇੱਕ ਦੇਸ਼ 'ਚ ਨਹੀਂ, ਇਕੱਲਾ USA 'ਚ ਨਹੀਂ, ਇਕੱਲਾ ਜਰਮਨੀ, ਇਹ ਸਭ ਕਿਤੇ ਇਦਾਂ ਹੀ ਆ। ਜੋ ਬੰਦਾ ਉਹ ਕੰਟਰੀ 'ਚ ਐਜ਼ ਅ ਰੈਫਿਊਜੀ ਜਾਂਦਾ ਤੇ ਉਹਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਯੂਕੇ ਵਿੱਚ ਜਿਹੜੇ ਇਲੀਗਲ ਇਮੀਗ੍ਰੈਂਟ ਨੇ, ਜਿਹੜੇ ਇਲੀਗਲੀ ਉੱਥੇ ਜਾਂਦੇ ਨੇ ਤੇ ਫੜੇ ਜਾਂਦੇ ਨੇ ਤੇ ਅਸਾਈਲਮ ਦਾ ਕੇਸ ਲਾਉਂਦੇ ਨੇ, ਅਸਾਈਲਮ ਦਾ ਕੇਸ ਉਹਨਾਂ ਦਾ ਨਹੀਂ ਐਕਸੈਪਟ ਕੀਤਾ ਜਾਂਦਾ, ਉਹ ਰਵਾਂਡਾ ਭੇਜੇ ਜਾਂਦੇ ਨੇ। ਤਾਂ ਕਰਕੇ ਉੱਥੇ ਉਹਨਾਂ ਨੇ ਡਿਟੈਂਸ਼ਨ ਸੈਂਟਰ ਬਣਾਏ ਨੇ। ਜਿਹੜੇ ਇਲੀਗਲੀ ਉੱਥੇ ਜਾਂਦੇ ਨੇ ਤੇ ਸਰਕਾਰ ਉਹਨਾਂ ਨੂੰ ਫੜ ਲੈਂਦੀ ਆ, ਹਨਾ, ਪੁਲਿਸ ਉਹਨਾਂ ਨੂੰ ਫੜ ਲੈਂਦੀ ਆ, ਉਹ ਰਵਾਂਡਾ ਡਿਪੋਰਟ ਕੀਤੇ ਜਾਂਦੇ ਨੇ, ਉੱਥੇ ਭੇਜ ਦਿੰਦੇ ਨੇ। ਆਪਾਂ USA ਵਿੱਚ ਵੀ ਇਹ ਖਬਰ ਸੁਣੀ ਆ, ਹਨਾ, ਕੁਛ ਕੁ ਦਿਨ ਪਹਿਲਾਂ ਇਹ ਖਬਰ ਆਈ ਆ, ਜਿਹੜੇ ਵੀ ਹੁਣ ਵੀਰ USA ਤੋਂ ਪੰਜਾਬ ਨੂੰ ਡਿਪੋਰਟ ਕੀਤੇ ਜਾਂਦੇ ਸੀ, ਪਹਿਲਾਂ ਦੋ ਤਿੰਨ ਜਹਾਜ਼, ਹਨਾ, ਸਿੱਧਾ ਪੰਜਾਬ ਨੂੰ ਗਏ, ਪਰ ਹੁਣ ਪੰਜਾਬ ਉਹ ਨਹੀਂ ਡਿਪੋਰਟ ਕੀਤੇ ਜਾਣਗੇ। ਜਿੰਨੇ ਵੀ ਆਪਣੇ ਇੰਡੀਅਨ ਬੰਦੇ ਹੈਗੇ ਨੇ, ਉਹ ਇੰਡੀਆ ਨਹੀਂ ਭੇਜਣਗੇ। ਹੁਣ ਉਹਨਾਂ ਨੂੰ ਗੁਆਟੇਮਾਲਾ, ਪੈਨਾਮਾ ਤੇ ਕੋਸਟਾਰੀਕਾ, ਇਹ ਤਿੰਨ ਕੰਟਰੀਆਂ ਵਿੱਚ ਡਿਪੋਰਟ ਕੀਤਾ ਜਾਊਗਾ, ਠੀਕ ਹੈ ਜੀ। ਅੱਗੇ ਪਲੇਨ ਸਿੱਧਾ ਅੰਮ੍ਰਿਤਸਰ ਲੈਂਡ ਹੁੰਦਾ ਸੀ ਤੇ ਬੰਦਾ ਚੰਗਾ ਭਲਾ ਆਪਦੇ ਘਰੇ ਪਹੁੰਚ ਜਾਂਦਾ ਸੀ। ਹੁਣ ਜੋ ਪਲੇਨ ਆ, ਇਹ ਕੰਟਰੀਆਂ ਵਿੱਚ ਲੈਂਡ ਕਰੂਗਾ, ਕੋਸਟਾਰੀਕਾ, ਗੁਆਟੇਮਾਲਾ ਤੇ ਪਾਨਾਮਾ। ਇੱਥੇ ਡਿਟੈਂਸ਼ਨ ਸੈਂਟਰ ਬਣਾਏ ਗਏ ਨੇ, ਇੱਥੇ ਉਹਨਾਂ ਦੀ ਪ੍ਰੋਸੈਸਿੰਗ ਹੋਊਗੀ ਤੇ ਅੱਗੇ ਫਿਰ ਦੇਖਿਆ ਜਾਂਦਾ, ਹਨਾ, ਵੀ ਅੱਗੇ ਇਹ ਕੰਟਰੀ ਸੋਚਣਗੇ ਵੀ ਇਹ ਬੰਦਿਆਂ ਨੂੰ ਕਿਵੇਂ ਅੱਗੇ ਆਪਦੇ ਕੰਟਰੀ ਵੱਲ ਭੇਜਿਆ ਜਾਊਗਾ। ਖਾਸ ਕਰਕੇ ਹੁਣ US ਨੂੰ ਇਹ ਚੀਜ਼ ਮਹਿੰਗੀ ਵੀ ਬਹੁਤ ਪੈ ਰਹੀ ਸੀ ਵੀ ਬਾਰ-ਬਾਰ ਇੰਡੀਆ ਨੂੰ ਜਹਾਜ਼ ਭੇਜਣਾ ਉਹ ਬਹੁਤ ਐਕਸਪੈਂਸਿਵ ਆ ਰਿਹਾ ਸੀ ਉਹਨਾਂ ਲਈ, ਤਾਂ ਕਰਕੇ ਉਹਨਾਂ ਨੇ ਫਾਇਦੇ ਵਿੱਚ ਆਪਦੀ ਇਹ ਚੀਜ਼, ਹਨਾ, ਸੋਚੀ ਤੇ ਆਹ ਕੰਟਰੀਆਂ ਵਿੱਚ ਡਿਪੋਰਟ ਕੀਤਾ। ਇਹ ਕੰਟਰੀਆਂ ਨਾਲ ਸਿੱਧਾ ਉਹਨਾਂ ਨੇ ਕੰਟਰੈਕਟ ਕੀਤਾ ਵੀ ਅਸੀਂ ਤੁਹਾਡੇ ਕੋਲ ਹਰ ਮਹੀਨੇ ਇੰਨੇ ਬੰਦੇ ਭੇਜਿਆ ਕਰਾਂਗੇ ਤੇ ਤੁਸੀਂ ਇਹਨਾਂ ਲਈ ਉੱਥੇ ਡਿਟੈਂਸ਼ਨ ਸੈਂਟਰ ਬਣਾਓ ਤੇ ਇੱਥੇ ਇਹਨਾਂ ਨੂੰ ਰੱਖੋ। ਸੋ ਤੁਸੀਂ ਦੇਖ ਰਹੇ ਹੋ ਵੀਰ, ਹੁਣ ਪਹਿਲਾਂ ਵਰਗੇ ਜ਼ਮਾਨੇ ਨਹੀਂ ਰਹੇ ਹੈਗੇ, ਹਨਾ, ਵੀ ਬੰਦਾ ਡੌਂਕੀ ਲਾ ਕੇ ਬਾਹਰ ਚੱਲ ਜਾਂਦਾ, ਇਲੀਗਲੀ ਜਾ ਸਕਦਾ ਤੇ ਅੱਗੇ ਹੌਲੀ ਹੌਲੀ, ਹਨਾ, ਉਹ ਐਡਜਸਟ ਹੋ ਜਾਂਦਾ, ਉੱਥੇ ਦੇ ਪੇਪਰ ਵੀ ਬਣ ਜਾਂਦੇ ਨੇ। ਹੁਣ ਸਮਾਂ ਬਦਲ ਰਿਹਾ, 2025 ਤੋਂ ਬਹੁਤ ਕੁਝ ਬਦਲ ਰਿਹਾ। ਇੱਕ ਕੰਟਰੀ ਨਹੀਂ, ਲਗਭਗ ਬਹੁਤ ਇਦਾਂ ਦੇ ਕੰਟਰੀ ਨੇ ਜੋ ਸੇਮ ਇਹ ਚੀਜ਼ ਅਪਲਾਈ ਕਰ ਰਹੇ ਨੇ, ਠੀਕ ਹੈ ਜੀ। ਹੁਣ ਇਹ ਚੀਜ਼ ਨੂੰ ਕਾਫੀ ਸੀਰੀਅਸਲੀ ਲੈ ਰਹੇ ਨੇ। ਜਦੋਂ ਆਪਾਂ ਸਰਕਾਰ ਦੀ ਕੋਈ ਸਰਵਿਸ ਦਾ ਫਾਇਦਾ ਉਠਾ ਰਹੇ ਹਾਂ, ਦੇਖੋ, ਜਿਵੇਂ ਕਿ ਮੈਂ ਪਹਿਲਾਂ ਕਿਹਾ, ਸਰਕਾਰ ਜਿਹੜੇ ਲੋਕਾਂ ਨੂੰ ਸੱਚੀ ਲੋੜ ਆ, ਉਹ ਲੋਕਾਂ ਲਈ ਇਦਾਂ ਦੇ ਪਲਾਨ ਬਣਾਉਂਦੀ ਆ ਵੀ ਤੁਸੀਂ ਸਾਡੇ ਕੰਟਰੀ 'ਚ ਆਓ, ਅਸੀਂ ਤੁਹਾਨੂੰ ਰਹਿਣ ਦੀ ਜਗ੍ਹਾ ਦੇਵਾਂਗੇ। ਪਰ ਜਦੋਂ ਉਹ ਚੀਜ਼ ਦਾ ਫਾਇਦਾ ਉਠਾਇਆ ਜਾਂਦਾ, ਫਿਰ ਸਰਕਾਰ ਵੀ ਉਹ ਚੀਜ਼ ਉੱਤੇ ਰੋਕ ਲਾ ਦਿੰਦੀ ਆ। ਤਾਂ ਕਰਕੇ ਤੁਸੀਂ ਬਾਹਰਲੇ ਕੰਟਰੀ ਜਾਣਾ ਤਾਂ ਕੋਈ ਤੁਹਾਨੂੰ ਰੋਕ ਨਹੀਂ ਰਿਹਾ, ਪਰ ਤੁਸੀਂ ਇੱਕ ਨੰਬਰ 'ਚ ਜਾਓ, ਤੁਸੀਂ ਗਲਤ ਤਰੀਕਾ ਨਾ ਵਰਤੋ, ਇਲੀਗਲੀ ਨਾ ਜਾਓ ਉੱਥੇ, ਲੀਗਲ ਤਰੀਕੇ ਨਾਲ ਜਾਓ। ਜਿਹੜੇ ਤਰੀਕੇ ਸਰਕਾਰ ਨੇ ਲੀਗਲੀ ਬਣਾਏ ਨੇ ਵੀ ਤੁਸੀਂ ਇੱਥੇ ਵਰਕ ਪਰਮਿਟ ਤੇ ਆਓ, ਤੁਸੀਂ ਇੱਥੇ ਸਟੱਡੀ ਬੇਸ ਤੇ ਆਓ, ਉਹ ਸਹੀ ਤਰੀਕਿਆਂ ਤੇ ਜਾਓ, ਠੀਕ ਹੈ। ਦੋ ਨੰਬਰ 'ਚ ਨਾ ਜਾਓ, ਏਜੰਟਾਂ ਨੂੰ ਪੈਸੇ ਨਾ ਦਿਓ, ਏਜੰਟਾਂ ਦੀਆਂ ਗੱਲਾਂ 'ਚ ਨਾ ਆਓ, ਕਿਉਂਕਿ ਏਜੰਟ ਨੇ ਤਾਂ ਆਪਦੇ ਪੈਸੇ ਕਮਾਉਣੇ ਨੇ, ਉਹਨੇ ਤਾਂ ਤੁਹਾਨੂੰ ਗੱਲਾਂ 'ਚ ਲੈ ਆਉਣਾ ਵੀ ਕੋਈ ਨਾ ਤੈਨੂੰ ਪਹੁੰਚਾ ਦਾਂਗੇ। ਪਰ ਬਿਲਕੁਲ ਇਹ ਚੀਜ਼ਾਂ ਵਿੱਚ ਤੁਸੀਂ ਨਾ ਫਸੋ, ਕਿਉਂਕਿ ਹੁਣ ਦੇਖੋ, ਤੁਸੀਂ ਉਹਨਾਂ ਦਾ ਇਹ ਸਿਚੁਏਸ਼ਨ ਸੋਚ ਕੇ ਦੇਖੋ, ਜਿਹੜੇ ਵੀਰਾਂ ਦੇ 40-50 ਲੱਖ ਰੁਪਈਆ ਲੱਗਿਆ ਤੇ ਉਹਨਾਂ ਨੂੰ ਹੁਣ ਉੱਥੋਂ ਡਿਪੋਰਟ ਵੀ ਕਰ ਦਿੱਤਾ, USA ਤੋਂ ਵਾਪਸ ਭੇਜ ਦਿੱਤਾ। ਇਹ ਜੋ ਚੀਜ਼ਾਂ ਨੇ ਨਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂਟਲੀ ਬਹੁਤ ਪਰੇਸ਼ਾਨ ਕਰਦੀਆਂ ਨੇ। ਬੰਦਾ ਮੈਂਟਲ ਤੌਰ ਤੇ ਬਹੁਤ ਡਿਪਰੈਸ਼ਨ ਵਿੱਚ ਚਲ ਜਾਂਦਾ। ਇਕੱਲਾ ਤੁਸੀਂ ਨਹੀਂ, ਤੁਹਾਡੀ ਫੈਮਿਲੀ ਵੀ ਬਹੁਤ ਪਰੇਸ਼ਾਨ ਰਹਿੰਦੀ ਆ। ਦੂਜੀ ਚੀਜ਼ ਇਹ ਆ ਵੀ ਤੁਹਾਨੂੰ ਫਾਈਨੈਂਸ਼ੀਅਲ ਤੌਰ ਤੇ ਬਹੁਤ ਵੀਕ ਕਰ ਦਿੰਦੀ ਆ। ਇੱਕਦਮ ਐਡਾ ਬੜਾ ਨੁਕਸਾਨ ਝੱਲਣਾ ਕੋਈ ਸੌਖੀ ਚੀਜ਼ ਨਹੀਂ ਹੈਗੀ, ਤੁਹਾਨੂੰ ਜ਼ਿੰਦਗੀ 'ਚ ਬਹੁਤ ਸਾਲ ਮਗਰ ਲੈ ਜਾਂਦੀ ਹੈ ਇਹ ਚੀਜ਼। ਤਾਂ ਕਰਕੇ ਇਹ ਗਲਤੀ ਕਰਨ ਤੋਂ ਪਹਿਲਾਂ ਆਪਾਂ ਨੂੰ ਦੂਜਿਆਂ ਦੀਆਂ ਗਲਤੀਆਂ ਨੂੰ ਦੇਖ ਕੇ ਸਿੱਖਣਾ ਚਾਹੀਦਾ, ਠੀਕ ਹੈ ਜੀ। ਤੁਸੀਂ ਬਾਹਰਲੇ ਦੇਸ਼ ਜਾਣਾ, ਸਹੀ ਤਰੀਕੇ ਨਾਲ ਜਾਓ, ਲੀਗਲ ਤਰੀਕੇ ਨਾਲ ਜਾਓ, ਗਲਤ ਕੰਮ ਨਾ ਕਰੋ, ਦੂਜਿਆਂ ਵੱਲ ਨਾ ਦੇਖੋ। ਬਹੁਤ ਲੋਕ ਤੁਹਾਨੂੰ ਗੱਲਾਂ 'ਚ ਲਿਆਉਣਗੇ ਵੀ ਕੋਈ ਗੱਲ ਨਹੀਂ, ਹਨਾ, ਚੱਲਦੇ ਆ, ਕੁਛ ਨਹੀਂ ਹੁੰਦਾ, ਬਾਕੀ ਲੋਕ ਵੀ ਇੱਦਾਂ। ਬਿਲਕੁਲ ਹੋਰ ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਏਜੰਟਾਂ ਦੀ ਗੱਲਾਂ 'ਚ ਨਾ ਆਓ, ਆਪਦੇ ਪੈਸੇ ਇੱਦਾਂ ਨਾ ਬਰਬਾਦ ਕਰੋ। ਜੇ ਤੁਸੀਂ ਕੋਈ ਚੀਜ਼ ਕਰਨੀ ਆ ਤਾਂ ਸਹੀ ਤਰੀਕੇ ਕਰੋ। ਜੇ ਤੁਸੀਂ ਸਹੀ ਤਰੀਕੇ ਨਹੀਂ ਉਹ ਚੀਜ਼ ਕਰਨਾ ਚਾਹੁੰਦੇ ਤਾਂ ਆਪਦਾ ਪੈਸਾ ਕਮ ਸੇ ਕਮ ਬਚਾਓ, ਆਪਦਾ ਪੈਸਾ ਉੱਥੇ ਹੀ ਪੰਜਾਬ ਵਿੱਚ ਹੀ ਕਾਸੇ 'ਚ ਇਨਵੈਸਟ ਕਰ ਲਓ, ਠੀਕ ਹੈ ਜੀ। ਬਹੁਤ ਲੋਕਾਂ ਨੂੰ ਮੇਬੀ ਇਹ ਚੀਜ਼ ਬੁਰੀ ਵੀ ਲੱਗੂਗੀ, ਮੈਂ ਸਮਝ ਸਕਦਾ। ਬਹੁਤ ਲੋਕਾਂ ਦਾ ਸੁਪਨਾ ਹੁੰਦਾ ਨਾ ਵੀ ਅਸੀਂ ਬਾਹਰਲੇ ਦੇਸ਼ ਜਾਣਾ, ਅਸੀਂ ਕਮਾਈਆਂ ਕਰਾਂਗੇ, ਕੰਮਕਾਰ ਕਰਾਂਗੇ, ਆਪਦੇ ਘਰਦਿਆਂ ਨੂੰ ਪੈਸੇ ਭੇਜਾਂਗੇ, ਠੀਕ ਹੈ। ਹਰ ਕੋਈ ਬੰਦੇ ਦਾ ਸੁਪਨਾ ਹੁੰਦਾ, ਹਰ ਕੋਈ ਬੰਦਾ ਇਹ ਚੀਜ਼ ਕਰਨਾ ਚਾਹੁੰਦਾ। ਕੌਣ ਨਹੀਂ ਆਪਦੇ ਪਰਿਵਾਰ ਲਈ ਇਹ ਚੀਜ਼ ਕਰਨਾ ਚਾਹੁੰਦਾ? ਕੌਣ ਨਹੀਂ ਚਾਹੁੰਦਾ, ਹਨਾ, ਵੀ ਸਾਡੀ ਹੋਰ ਵਧੀਆ ਲਾਈਫ ਹੋਵੇ, ਲਿਵਿੰਗ ਸਟੈਂਡਰਡ ਵਧੀਆ ਹੋਵੇ? ਪਰ ਤੁਸੀਂ ਸਹੀ ਤਰੀਕਾ ਚੁਣੋ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।